ਖ਼ਬਰਾਂ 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 ਖ਼ਬਰਾਂ। The news, the news, the news, the news.
ਖਬਰਾਂ ਰੇਡੀਓ ਪੰਜ ਦੀਆਂ ਮਿੰਟੂ ਗੁਰੂ ਸਰੀਆ ਜੀ ਪਹੁੰਚ ਚੁੱਕੇ ਨੇ। ਸਵਾਗਤ ਹੈ ਮਿੰਟੂ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਜੀ ਸ਼ੁਕਰੀਆ ਸ਼ਿੰਦਾ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਜੀ ਮਿੰਟੂ ਜੀ, ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ, ਜੇ ਆਪਾਂ ਪੰਜਾਬੀ ਦਾ ਲਫ਼ਜ਼ ਵਰਤ ਲਈਏ ਕਿ ਦੱਬ ਕੇ ਲੜਾਈ ਹੋ ਰਹੀ ਹੈ ਭਾਰਤ ਪਾਕ ਦੇ ਦਰਮਿਆਨ ਜੀ।
ਆ ਬਿਲਕੁਲ ਅਸੀਂ ਐ ਵੀ ਕਹਿ ਸਕਦੇ ਹਾਂ ਤੁਹਾਨੂੰ ਹੁਣ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਜੰਗ ਦੇ ਮੈਦਾਨ 'ਚ ਤੁਹਾਡਾ ਸਵਾਗਤ, ਵੀ ਜੰਗ ਦੇ ਮੈਦਾਨ ਤੋਂ ਤੁਹਾਡਾ ਸਵਾਗਤ।
ਜੀ, ਜੰਗ ਦੇ ਮੈਦਾਨ ਤੋਂ ਜੀ।
ਗੱਲ ਇਹ ਹੈ ਕਿ ਅਸੀਂ ਹੁਣ ਜੰਗ ਦੇ ਮੈਦਾਨ ਦੇ ਵਿੱਚ ਹੈ ਸ਼ਿੰਦਾ ਜੀ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ।
ਹੂੰ
ਗੱਲ ਰਾਤ ਤੋਂ ਸ਼ੁਰੂ ਕਰ ਲਈਏ। ਇੰਡੀਆ ਦੇ ਠੀਕ ਅੱਠ ਕੁ ਵਜੇ ਇੱਕ ਜਿੱਦਾਂ ਆਪਾਂ ਇਜ਼ਰਾਈਲ ਤੇ ਦੇਖਿਆ ਸੀਗਾ ਅਟੈਕ, ਕਿ ਡਰੋਨ ਮਿਜ਼ਾਈਲ ਲਗਾਤਾਰ
ਹੂੰ ਹੂੰ
ਸ਼ਿੰਦਾ ਜੀ ਪਤਾ ਜਿਵੇਂ ਪਾਲ ਬੰਨ ਕੇ ਜਾਂਦੇ ਆ, ਲਾਈਨ ਬੰਨ ਕੇ, ਇਸ ਤਰ੍ਹਾਂ ਦਾ ਹਮਲਾ ਹੋਇਆ ਸਾਡੇ ਪੰਜਾਬ ਦੇ ਕਈ ਟਿਕਾਣਿਆਂ ਤੇ, ਪਰ ਕੋਈ ਨੁਕਸਾਨ ਨਹੀਂ ਹੋਇਆ।
ਜੀ, ਹਾਂਜੀ,
ਇਸ ਵਾਸਤੇ ਨੁਕਸਾਨ ਨਹੀਂ ਹੋਇਆ ਕਿਉਂ? ਕਿਉਂਕਿ ਡਿਫੈਂਸ ਸਿਸਟਮ ਇੱਕ ਵਾਰ ਫੇਰ ਢਾਲ ਬਣ ਗਿਆ।
ਹੂੰ
ਕਹਿੰਦੇ ਜੰਗ 'ਚ ਜਿੰਨੀ ਅਹਿਮੀਅਤ ਤਲਵਾਰ ਦੀ ਹੁੰਦੀ ਹੈ, ਉਹ ਤੋਂ ਕਈ ਗੁਣਾ ਜ਼ਿਆਦਾ ਢਾਲ ਦੀ ਹੁੰਦੀ ਹੈ। ਕਿਉਂ? ਕਿਉਂਕਿ ਜੇ ਢਾਲ ਨਾ ਬਚਾਵੇ ਤੇ ਤਲਵਾਰ ਨਹੀਂ ਚੱਲਦੀ।
ਕਿਆ ਬਾਤ, ਕਿਆ ਬਾਤ।
ਤਾਂ ਗੱਲ ਇਹ ਆ ਕਿ ਢਾਲ ਇੱਥੇ ਕੰਮ ਕਰ ਗਈ ਸ਼ਿੰਦਾ ਜੀ, ਪਰ ਅਟੈਕ ਉਹਨਾਂ ਦਾ ਵੀ ਜ਼ਬਰਦਸਤ ਸੀ।
ਹੂੰ
ਹਾਲਾਂਕਿ ਇੰਡੀਆ ਨੇ ਵੀ ਜਵਾਬੀ ਹਮਲਾ ਕੀਤਾ ਹੈ ਸ਼ਿੰਦਾ ਜੀ। ਕਿਉਂ? ਕਿਉਂਕਿ ਅਸੀਂ ਗੋਦੀ ਮੀਡੀਆ ਨਹੀਂ, ਅਸੀਂ ਗੈਰ ਜ਼ਿੰਮੇਵਾਰਾਨਾ ਗੱਲ ਨਹੀਂ ਕਰਦੇ।
ਹਾਂ ਜੀ
ਕਿੱਥੇ ਪਾਕਿਸਤਾਨ 'ਚ ਕਿੰਨਾ ਨੁਕਸਾਨ ਹੋਇਆ ਇਹ ਤੇ ਰੱਬ ਹੀ ਜਾਣਦਾ ਹੈ ਜਾਂ ਪਾਕਿਸਤਾਨੀ ਜਾਣਦੇ ਆ, ਪਰ ਜਵਾਬੀ ਕਾਰਵਾਈ ਤਗੜੀ ਕੀਤੀ ਹੈ।
ਜੀ ਹੂੰ ਹੂੰ
ਪਾਕਿਸਤਾਨ ਦੇ ਤੇ ਪ੍ਰਧਾਨ ਮੰਤਰੀ ਨੂੰ ਦੱਸਦੇ ਕਿ ਬੰਕਰ 'ਚ ਖੜਿਆ ਗਿਆ, ਕਿਉਂਕਿ ਉਹਦੀ ਰਿਹਾਇਸ਼ ਤੋਂ ਵੀਹ ਕੁ ਕਿਲੋਮੀਟਰ ਦੂਰ ਖੜਾਕ ਹੋਇਆ ਹੈ।
ਜੀ
ਹਨਾ, ਸੁਣਿਆ ਖੜਾਕ ਕਰ ਦਿੱਤਾ। ਇਹ ਖੜਾਕ ਜਿਹੜਾ ਤੁਹਾਨੂੰ ਪਤਾ ਹੀ ਹੈ ਫਿਰ ਕਿੱਡਾ ਭੈੜਾ ਹੁੰਦਾ।
ਜੀ ਜੀ
ਲਿਹਾਜ਼ਾ ਸ਼ਿੰਦਾ ਜੀ ਕੁਝ ਖਬਰਾਂ ਤੁਸੀਂ ਸੁਣੋਗੇ, ਪੜੋਗੇ ਕਿ ਤਿੰਨ ਜਹਾਜ਼ ਡੇਗ ਦਿੱਤੇ ਪਾਕਿਸਤਾਨੀਆਂ ਦੇ, ਅਹ ਮਤਲਬ ਕਿ ਕਰਾਚੀ ਬੰਦਰਗਾਹ ਤਬਾਹ ਕਰ ਦਿੱਤਾ, ਲਾਹੌਰ ਨੇਸਤਨਾਬੂਦ ਕਰ ਦਿੱਤਾ। ਹਾਲਾਂਕਿ ਫੌਜ ਦੀ ਕੋਈ ਪੁਸ਼ਟੀ ਨਹੀਂ ਇਸ ਤਰ੍ਹਾਂ ਦੀ ਸ਼ਿੰਦਾ ਜੀ।
ਹੂੰ
ਫਿਲਹਾਲ ਸਵੇਰੇ ਵੀ ਪਾਕਿਸਤਾਨ ਵੱਲੋਂ ਡਰੋਨ ਹਮਲੇ ਕੀਤੇ ਗਏ। ਇੱਕ ਤੇ ਤੁਹਾਨੂੰ ਪਤਾ ਹੀ ਆ, ਟਾਂਡੇ ਭੰਨ ਸੁਣਿਆ ਹੋਣਾ ਤੁਸੀਂ, ਉਹਦਾ ਪਿੰਡ ਆ ਤੁੰਗ ਵਾਲੀ, ਬਠਿੰਡੇ ਦੇ ਲਾਗੇ।
ਹਾਂ ਹਾਂਜੀ, ਤੁੰਗਵਾਲੀ ਜੀ ਬਿਲਕੁਲ।
ਤੁੰਗ ਵਾਲੀ ਬਾਰ-ਬਾਰ ਖੇਤਾਂ 'ਚ ਇੱਕ,
ਗਾਇਕ ਵੀ ਹੋਏ ਨੇ ਤੇ ਗੀਤਕਾਰ ਵੀ ਹੋਏ ਨੇ ਉੱਥੋਂ ਦੇ।
ਹਾਂਜੀ ਤੁੰਗ ਵਾਲੀ ਬਿਲਕੁਲ।
ਜੀ ਜੀ
ਤੇ ਇੱਕ ਬੜੇ ਪ੍ਰਸਿੱਧ ਸਨ ਜਗਜੀਤ ਮਾਨ, ਪੇਸ਼ਕਾਰ ਵੀ ਸੀਗੇ, ਜਲੰਧਰ ਦੂਰਦਰਸ਼ਨ ਤੇ ਪੇਸ਼ ਕਰਦੇ ਹੁੰਦੇ ਸਨ ਪ੍ਰੋਗਰਾਮ।
ਅੱਛਾ ਜੀ।
ਹਾਂਜੀ, ਸੰਦਲੀ ਪੈੜਾਂ ਕਿ ਕੁਛ ਇਸ ਤਰ੍ਹਾਂ ਦਾ ਪ੍ਰੋਗਰਾਮ ਪੇਸ਼ ਕਰਦੇ ਹੁੰਦੇ ਸੀ।
ਹਾਂ ਜੀ ਜੀ ਜੀ।
ਖੈਰ, ਗੱਲ ਇਹ ਹੈ ਕਿ ਸ਼ਿੰਦਾ ਜੀ, ਇਹ ਡਰੋਨ ਡਿੱਗਿਆ ਜੇ ਖੇਤਾਂ 'ਚ ਤੇ ਢਾਣੀਆਂ ਸਾਡੇ ਇੱਧਰ ਕਹਿ ਦਿੰਦੇ ਖੇਤਾਂ 'ਚ ਘਰ, ਪਿੰਡੋਂ ਬਾਹਰ-ਬਾਹਰ ਖੇਤਾਂ ਵਿੱਚ ਘਰ ਪਾ ਲਿਆ ਚੰਨੀ ਦੇ ਮਾਪਿਆਂ ਨੇ, ਗੀਤ ਵੀ ਕਿਸੇ ਟਾਈਮ ਗਾਏ ਕਲਾਕਾਰਾਂ।
ਹੂੰ। <laughs> ਜੀ।
ਤਾਂ ਗੱਲ ਇਹ ਆ ਕਿ ਭਾਈ ਉਹ ਘਰ ਥੋੜਾ ਜਿਹਾ ਨੁਕਸਾਨਿਆ ਗਿਆ, ਉੱਦਾਂ ਬਹੁਤਾ ਨੁਕਸਾਨ ਨਹੀਂ ਹੋਇਆ ਸ਼ਿੰਦਾ ਜੀ।
ਹੂੰ ਹੂੰ ਹੂੰ।
ਯਾਨੀ ਜੇ ਇਸ ਵੇਲੇ ਮੈਂ ਸੂਰਤ ਹਾਲ ਤੁਹਾਨੂੰ ਦੱਸਾਂ ਤਾਂ ਇੰਡੀਆ ਦਾ ਜਿਹੜਾ ਬਾਰਡਰ ਸ਼ੇਅਰ ਹੁੰਦਾ ਆ ਪਾਕਿਸਤਾਨ ਦੇ ਨਾਲ, ਵੱਡੀ ਖਬਰ, ਮੇਜਰ ਅਪਡੇਟ, ਇਹਦੇ 'ਚ ਹੀ ਸਭ ਕੁਝ ਆ ਜਾਣਾ, ਤੁਹਾਨੂੰ ਬਿਲਕੁਲ ਚਾਨਣ ਹੋ ਜਾਣਾ ਕਿ ਕਹਾਣੀ ਕਿੱਥੋਂ ਕੁ ਤੱਕ ਚਲੇ ਗਈ।
ਜੀ।
ਗੱਲ ਇਹ ਆ ਕਿ ਵੀਹ ਕਿਲੋਮੀਟਰ ਦਾ ਦਾਇਰਾ ਜੈਸਲਮੇਰ ਬਾਰਡਰ ਜਿਹੜਾ ਹੈ ਉੱਥੋਂ ਖਾਲੀ ਕਰਵਾਉਣ ਦਾ ਹੁਕਮ ਹੋ ਗਿਆ।
ਹੂੰ।
ਜੈਸਲਮੇਰ ਦੇ ਵਿੱਚ ਮਿਲਟਰੀ ਸਟੇਸ਼ਨ ਹੈ ਤੇ ਪਾਕਿਸਤਾਨ ਬਾਰਡਰ ਦਾ ਪੰਜਾਹ ਨਹੀਂ ਪੰਜ ਸੌ ਕਿਲੋਮੀਟਰ ਹਿੱਸਾ ਜਿਹੜਾ ਉਹ ਨਾਲ ਲੱਗਾ ਹੋਇਆ।
ਜੀ।
ਠੀਕ ਹੈ ਜੀ। ਇੱਧਰ ਇੰਟਰਨੈਸ਼ਨਲ ਬਾਰਡਰ ਆ ਜਿਹੜਾ ਕਸ਼ਮੀਰ ਦੇ ਵਿੱਚ, ਬੀ ਐਸ ਐਫ ਨੇ ਇੱਥੇ ਸੱਤ ਬੰਦੇ ਮਾਰੇ ਆ ਜਿਹੜੇ ਬਾਰਡਰ ਕ੍ਰਾਸ ਦਾ ਯਤਨ ਕਰ ਰਹੇ ਸਨ। ਪੁੰਛ ਏਰੀਆ ਦੇ ਵਿੱਚ ਜਿਹੜੀ ਹੈਵੀ ਸ਼ੈਲਿੰਗ ਚੱਲ ਰਹੀ ਆ, ਉਹਦੇ ਚ ਹੁਣ ਤੱਕ ਸਤਾਰਾਂ ਸਿਵਿਲੀਅਨ ਜਾਨੀ ਇੰਡੀਅਨ ਮਾਰੇ ਗਏ ਨੇ ਜੀ। ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਇਹ ਇਸ ਵੇਲੇ ਦੀ ਸੂਰਤ ਹਾਲ ਆ।
ਹੂੰ ਹੂੰ ਹੂੰ।
ਤੇ ਇਧਰੋਂ ਮੈਨੂੰ ਇੱਕ ਲੈਟਰ ਭੇਜਿਆ ਕਿਸੇ ਸਰਕਾਰੀ ਕਰਮਚਾਰੀ ਨੇ, ਮੈਂ ਰਿਵੀਲ ਨਹੀਂ ਕਰੂੰਗਾ, ਤਾਂ ਉਹਦੇ ਵਿੱਚ ਇੱਧਰ ਖੇਮਕਰਨ ਵਾਲੀ ਸਾਈਡ ਜਿਹੜਾ ਬਾਰਡਰ ਆ, ਇੱਥੇ ਵੀ ਲਗਭਗ ਲਗਭਗ ਤਿਆਰੀ ਕਰ ਲਈ ਗਈ ਆ, ਯਾਨੀ ਬਾਰਡਰ ਖਾਲੀ ਕਰਾਉਣ ਦਾ।
ਹਾਂਜੀ।
ਤਾਂ ਹੋ ਸਕਦਾ ਬਾਰਡਰ ਖੁੱਲ ਜਾਣ ਸ਼ਿੰਦਾ ਜੀ, ਤੁਹਾਨੂੰ ਪਤਾ ਨਾ ਜਦੋਂ ਬਾਰਡਰ ਖੁੱਲਦੇ ਆ, ਫਰੰਟ ਖੁੱਲ ਜਾਂਦੇ ਆ, ਤਾਂ ਫਿਰ ਉਹ ਲੜਾਈ ਆਮੋ ਸਾਹਮਣੇ ਦੀ ਹੋ ਜਾਂਦੀ।
ਹਾਂਜੀ।
ਮੈਂ ਜਿਵੇਂ ਕਿਹਾ ਕਿ ਡਿਫੈਂਸ ਨੇ ਆਪਣਾ ਦਿਖਾ ਦਿੱਤਾ, ਹੁਣ ਰੌਲਾ ਇਹੀ ਆ ਕਿ ਫੌਜਾਂ ਆਮੋ ਸਾਹਮਣੇ ਹੋਣਗੀਆਂ, ਔਰ ਆਮੋ ਸਾਹਮਣੇ ਦੀ ਲੜਾਈ ਦੇ ਵਿੱਚ ਤੇ ਤੁਹਾਨੂੰ ਪਤਾ ਹੀ ਆ ਫਿਰ ਕੀ ਹੁੰਦਾ ਹੈ।
ਹਾਂ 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 ਹਾਂ।
ਸੋ ਇਸ ਕਰਕੇ ਆਮੋ ਸਾਹਮਣੇ ਦੀ ਲੜਾਈ ਹੁਣ ਇੱਕ ਦੂਜੇ ਤੇ ਹਮਲੇ ਤੇ ਹੋ ਚੁੱਕੇ ਆ, ਪਰ ਇਹ ਹੁਣ ਬਾਕੀ ਰਹਿੰਦਾ ਹੈ ਕਿ ਸ਼ਾਇਦ ਸ਼ਾਇਦ ਇਹ ਕਹਾਣੀ ਜਿਹੜੀ ਹੈ ਨਾ ਉਹ ਅੱਗੇ ਤੁਰਦੀ ਤੁਰਦੀ ਇੱਕ ਆਮੋ ਸਾਹਮਣੇ ਜੰਗ ਦੇ ਵਿੱਚ ਤਬਦੀਲ ਹੋ ਜਾਏਗੀ।
ਜੀ।
ਤਾਂ ਗੱਲ ਇਹ ਆ ਕਿ ਇਸ ਵੇਲੇ ਹਫੜਾ ਦਫੜੀ ਦਾ ਮਾਹੌਲ ਹੈ ਪੂਰੇ ਦੇਸ਼ ਦੇ ਵਿੱਚ, ਪੂਰਾ ਮਤਲਬ ਕਿ ਆਪਾਂ ਕਹਿ ਲਈਏ ਚੰਡੀਗੜ੍ਹ ਆ ਲਓ, ਇੱਕ ਹੋਰ ਵੱਡੀ ਖਬਰ ਤੁਹਾਨੂੰ ਦੇ ਦੇਣਾ ਹੈ ਕਿ ਚੰਡੀਗੜ੍ਹ ਤੇ ਅੰਬਾਲਾ 'ਚ ਹਵਾਈ ਹਮਲੇ ਦੇ ਹੂਟਰ ਵੱਜ ਰਹੇ ਆ ਕਿ ਹਵਾਈ ਹਮਲਾ ਹੋ ਸਕਦਾ ਹੈ।
ਜੀ ਜੀ। ਹਾਂ ਹਾਂ।
ਇਹ ਵੱਡੀ ਗੱਲ ਹੈ ਕਿਉਂਕਿ ਨਾਰਥਰਨ ਕਮਾਂਡ ਦਾ ਦਫ਼ਤਰ ਇੱਧਰ ਆ ਨਾ, ਐਨ ਆਈ ਏ ਦਾ ਦਫ਼ਤਰ ਇੱਥੇ ਆ, ਤੋ ਇਹ ਚੰਡੀਗੜ੍ਹ ਵੀ ਇੱਕ ਅਹਿਮ ਲੋਕੇਸ਼ਨ ਹੈ ਸ਼ਿੰਦਾ ਜੀ।
ਹੂੰ ਹੂੰ ਹੂੰ। ਜੀ ਜੀ।
ਸੋ ਇਸ ਵਾਸਤੇ ਕੁਝ ਵੀ ਹੋ ਸਕਦਾ ਹੈ।
ਜੀ।
ਫਿਲਹਾਲ ਇਸ ਤਰ੍ਹਾਂ ਦਾ ਮਾਹੌਲ ਹੈ ਕਿ ਦਿਨ ਤਾਂ ਸੌਖਾ ਜਿਹਾ ਲੰਘ ਜਾਂਦਾ ਕਿਤੇ ਨਾ ਕਿਤੇ ਸ਼ਿੰਦਾ ਜੀ, ਜਿਵੇਂ ਰਾਤ ਹੁੰਦੀ ਆ ਸਾਡੇ ਇੱਥੇ ਫਿਰ ਠਾਹ ਠਾਹ ਚੱਲਦੀ ਆ ਤੇ ਬੱਚੇ ਸਹਿਮ ਜਾਂਦੇ ਨੇ ਸ਼ਿੰਦਾ ਜੀ, ਲਾਈਟ ਜਿਹੜੀ ਆ ਉਹ ਕੱਟ ਦਿੱਤੀ ਜਾਂਦੀ ਆ।
ਹੂੰ ਜੀ ਬਿਲਕੁਲ।
ਅਸੀਂ ਬਿਲਕੁਲ ਜੋ ਗੱਲਾਂ ਬਚਪਨ ਚ ਸੁਣੀਆਂ ਸਨ ਕਿ ਇਕਹੱਤਰ ਚ ਆਹ ਹੋਇਆ, ਪੈਂਹਠ ਚ ਉਹ ਹੋਇਆ, ਬਿਲਕੁਲ ਸਾਨੂੰ ਉਹ ਗੱਲਾਂ ਵੇਖਣੀਆਂ ਸ਼ਿੰਦਾ ਜੀ ਇਸ ਵੇਲੇ ਪੈਣੀਆਂ ਪੈ ਰਹੀਆਂ ਨੇ ਤੇ ਮੈਨੂੰ ਲੱਗਦਾ ਕਿ ਹੰਢਾਉਣੀਆਂ ਵੀ ਪੈਣਗੀਆਂ ਜੀ।
ਹੂੰ ਹੂੰ ਹੂੰ। ਜੀ ਜੀ ਜੀ। ਪੰਜਾਬ ਦੇ ਹਾਲਾਤ ਉੱਤੇ ਇੱਕ ਝਾਤ ਮਾਰੋਗੇ ਜੀ?
ਪੰਜਾਬ ਦੇ ਹਾਲਾਤ ਸ਼ਿੰਦਾ ਜੀ ਕੋਈ ਜੁਦਾ ਨਹੀਂ ਹੈ। ਆਪਾਂ ਤਾਂ ਸਗੋਂ ਜ਼ਿਆਦਾ ਕਹਿ ਲਓ ਕਿ ਸਟੇਟ ਵਾਈਜ਼ ਜੇ ਦੇਖੀਏ ਤੇ ਸਾਡੇ ਤਾਂ ਲਗਭਗ ਅਹ ਕਹਿ ਲਈਏ ਕਿ ਸਾਰਾ ਪੰਜਾਬ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੱਕ ਪਾਕਿਸਤਾਨ ਦੀ ਹੱਦ ਨਾਲ ਲੱਗਦਾ ਹੈ।
ਜੀ।
ਤਾਂ ਗੱਲ ਇਹ ਹੈ ਸ਼ਿੰਦਾ ਜੀ ਕਿ ਇਸ ਵੇਲੇ ਜੇ ਪੰਜਾਬ ਦੇ ਹਾਲਾਤ ਮੈਂ ਤੁਹਾਨੂੰ ਦੱਸਾਂ ਕਿ ਫਰੀਦਕੋਟ ਦੇ ਵਿੱਚ ਇੰਟਰਨੈਟ ਬੰਦ ਕਰ ਦਿੱਤਾ ਗਿਆ ਸੀਗਾ।
ਹਾਂਜੀ।
ਫਿਲਹਾਲ ਖਬਰ ਆ ਰਹੀ ਹੈ ਕਿ ਉਹ ਇੰਟਰਨੈਟ ਦੁਬਾਰਾ ਚਲਾਇਆ ਗਿਆ। ਅਫਵਾਹਾਂ ਵੀ ਬਹੁਤ ਫੈਲਾਉਂਦੇ ਆ ਨਾ ਲੋਕ, ਆਪਣੇ ਲੋਕ ਨਹੀਂ ਹਟਦੇ, ਮਜਾਇਲਾਂ ਨਾਲ ਖੇਡਣਾ ਸਟਾਰਟ ਕਰ ਦਿੰਦੇ ਨੇ ਜਾ ਕੇ, ਕੀ ਕਰੀਏ ਇਹਨਾਂ ਦਾ।
ਜੀ।
ਤੇ ਐਡਵਾਈਜ਼ਰੀ ਤੇ ਇਹ ਵੀ ਜਾਰੀ ਹੋਈ ਆ ਕਿ ਕਿਸੇ ਫਾਲਤੂ ਚੀਜ਼ ਨੂੰ ਜਾਂ ਧਾਤੂ ਦੇ ਟੁਕੜੇ ਆ ਉਹਨਾਂ ਨੂੰ ਹੱਥ ਨਾ ਲਾਓ, ਪਰ ਆਪਣੇ ਤੇ ਤੁਰੇ ਜਾਂਦਾ ਕੋਈ ਨਟ ਬੋਲਟ ਉਹਨੂੰ ਵੀ ਨਹੀਂ ਛੱਡਦੇ, ਉਹਨੂੰ ਕੱਸਣ ਲੱਗ ਪੈਂਦੇ ਆ, ਢਿੱਲਾ ਕਰਨ ਲੱਗ ਪੈਂਦੇ ਆ, ਤੁਰੇ ਜਾਂਦੇ, ਇਹ ਹਟਦੇ ਨਹੀਂ ਆ।
ਜੀ ਜੀ
ਤਾਂ ਪੈਟਰੋਲ ਪੰਪਾਂ ਤੇ ਇਸ ਵੇਲੇ ਭੀੜ ਹੋਣੀ ਸ਼ੁਰੂ ਹੋ ਗਈ ਹੈ ਸ਼ਿੰਦਾ ਜੀ। ਇਹ ਵੀ ਇੱਕ ਚਲੋ ਕਿ ਨਿਹਾਇਤ ਮੈਂ ਕਹੂੰਗਾ ਕਿ ਬੇਵਕੂਫਾਨਾ ਕਦਮ ਆ, ਕਿਉਂਕਿ ਇਸ ਵੇਲੇ ਇੰਡੀਅਨ ਆਇਲ ਕਾਰਪੋਰੇਸ਼ਨ ਲਿਮਟਿਡ ਦਾ ਮੈਂ ਕੱਟ ਆਊਟ ਲਾਇਆ ਹੋਇਆ ਆਪਦੇ ਪਰਸਨਲ ਪੇਜ ਤੇ ਕਿ ਉਹਨਾਂ ਨੇ ਇਹ ਕਿਹਾ ਕਿ ਸਾਡੀ ਸਪਲਾਈ ਬਿਲਕੁਲ ਜਾਰੀ ਹੈ, ਕੋਈ ਦਿੱਕਤ ਹੀ ਨਹੀਂ ਹੈਗੀ।
ਜੀ ਹੂੰ।
ਠੀਕ ਹੈ ਨਾ ਜੀ?
ਹਾਂਜੀ।
ਸੋ ਇਹ ਵੀ ਹੈ ਹਫੜਾ ਦਫੜੀ। ਇੱਧਰ ਸਕੂਲ, ਕਾਲਜ, ਯੂਨੀਵਰਸਿਟੀਆਂ ਸਭ ਕੁਝ ਬੰਦ ਕਰ ਦਿੱਤਾ ਗਿਆ ਪੰਜਾਬ 'ਚ। ਐਚ ਆਰ ਟੀ ਸੀ ਨੇ ਅਹ ਪਠਾਨਕੋਟ, ਅੰਮ੍ਰਿਤਸਰ, ਜਲੰਧਰ ਲਈ ਸੇਵਾਵਾਂ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ ਨੇ ਜੀ। ਤੇ ਇਹ ਤੋਂ ਇਲਾਵਾ ਜੇ ਆਪਾਂ ਵੇਖੀਏ ਤੇ ਇਸ ਵੇਲੇ ਪੰਜਾਬ ਦੀ ਹਾਲਤ ਲਗਭਗ ਲਗਭਗ ਇਹ ਹੈ ਕਿ ਹੁਣ ਜੋ ਧਾਰਮਿਕ ਵਰਗ ਹੈ, ਜਿਹਦੇ ਵਿੱਚ ਅਕਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਆ ਗਿਆਨੀ ਕੁਲਦੀਪ ਸਿੰਘ ਗੜਗੱਜ, ਜਿਹੜੇ ਕਿ ਕਾਰਜਕਾਰੀ ਜਥੇਦਾਰ ਵੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ, ਉਹ ਸ਼ਾਂਤੀ ਦੀ ਅਰਦਾਸ ਕਰ ਰਹੇ ਹਨ।
ਹਾਂਜੀ ਜੀ,
ਤਾਂ ਇਸ ਕਰਕੇ ਬਹੁਤ ਸਥਿਤੀ ਕਹਿ ਲਓ ਕਿ ਵਿਕਰਾਲ ਹੋਈ ਪਈ ਆ, ਬਹੁਤ ਸਥਿਤੀ ਗੜਬੜ ਵਾਲੀ ਹੋਈ ਪਈ ਆ ਸ਼ਿੰਦਾ ਜੀ।
ਹੂੰ ਹੂੰ
ਫਿਲਹਾਲ ਸਾਰੀਆਂ ਜਿਹੜੀਆਂ ਛੁੱਟੀਆਂ ਸੀ ਤਕਰੀਬਨ ਤਕਰੀਬਨ ਅਧਿਕਾਰੀਆਂ ਦੀਆਂ ਰੱਦ ਕਰ ਦਿੱਤੀਆਂ ਗਈਆਂ। ਮਤਲਬ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਭਾਰਤ ਪਾਕਿਸਤਾਨ ਚ ਇਉਂ ਲੱਗਦਾ ਹੈ ਕਿ ਅਨਡਿਕਲੇਅਰਡ ਜੰਗ ਜਿਹੜੀ ਆ ਉਹ ਸਟਾਰਟ ਹੋ ਚੁੱਕੀ ਹੈ ਸ਼ਿੰਦਾ ਜੀ।
ਜੀ ਜੀ ਜੀ। ਗੱਲ ਕਰਦੇ ਹਾਂ ਜੀ ਬੀਬੀਐਮਬੀ ਦੀ। ਬੀਬੀਐਮਬੀ ਦਾ ਮਾਮਲਾ ਮੁੜ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ ਜੀ।
ਹਾਂਜੀ ਸ਼ਿੰਦਾ ਜੀ, ਇਹ ਵੀ ਗੱਲ ਹੈ ਕਿ ਇਸ ਵੇਲੇ ਦੀ ਜਿਹੜੀ ਹਾਲਤ ਹੈ ਸ਼ਿੰਦਾ ਜੀ, ਉਹ ਇਹ ਆ ਕਿ ਮੇਰੇ ਖਿਆਲ ਦੇ ਨਾਲ ਸਾਨੂੰ ਥੋੜਾ ਜਿਹਾ ਦੇਖਣਾ ਪਏਗਾ, ਥੋੜਾ ਜਿਹਾ ਸਮਝਣਾ ਪਏਗਾ ਕਿ ਬੀਬੀਐਮਬੀ ਤੇ ਵੀ ਇੱਕ ਜੰਗ ਜਿਹੜੀ ਆ ਉਹ ਲਗਭਗ ਲਗਭਗ ਬਰਾਬਰ ਹੀ ਚੱਲਣ ਡਈ ਆ।
ਹੂੰ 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 ਜੀ ਹੂੰ।
ਕੱਲ ਆਪਾਂ ਦੇਖਿਆ ਸੀ ਕੀ ਕੁਛ ਹੋਇਆ, ਉਸ ਤੋਂ ਬਾਅਦ ਬੀਬੀਐਮਬੀ ਚਲਾ ਗਿਆ ਹਾਈ ਕੋਰਟ ਦੇ ਵਿੱਚ ਹੁਣ, ਕਿਉਂਕਿ ਮਾਨ ਸਾਹਿਬ ਵੀ ਉੱਥੇ ਡੈਮ ਤੇ ਪਹੁੰਚ ਗਏ, ਤ੍ਰਿਪਾਠੀ ਸਾਹਿਬ ਵੀ ਪਹੁੰਚ ਗਏ।
ਹਾਂਜੀ ਹਾਂਜੀ,
ਤ੍ਰਿਪਾਠੀ ਸਾਹਿਬ ਜਿਹੜੇ ਚੇਅਰਮੈਨ ਹੈ ਬੀਬੀਐਮਬੀ ਦੇ, ਉਹਨਾਂ ਨੂੰ ਕਿਸੇ ਨੇ ਲਾਗੇ ਨਹੀਂ ਲੱਗਣ ਦਿੱਤਾ, ਉਹਨਾਂ ਨੂੰ ਕਿਹਾ ਹਟ ਪਿੱਛੇ ਦੂਰ ਰਹਿ, ਫੇਰ ਨਾ ਕਹੀਂ।
ਜੀ ਜੀ।
ਕਰੰਟ ਵੱਜਦਾ। ਤਾਂ ਇੱਧਰ ਮਾਨ ਸਾਹਿਬ ਜਿਹੜੇ ਸੀ ਉੱਥੇ ਪਹੁੰਚ ਕੇ ਉਹਨਾਂ ਨੇ ਆਖਿਆ ਕਿ ਪਾਣੀ ਛੱਡਣ ਦਾ ਤੇ ਆਰਡਰ ਹੀ ਹੈ ਨਹੀਂਗਾ, ਇਹਨਾਂ ਦੇ ਕੋਲ ਨਾ ਆਰਡਰ ਆ, ਨਾ ਲੈਣਾ ਨਾ ਦੇਣਾ, ਨਾ ਇਹ ਸਾਨੂੰ ਮਿੰਟਸ ਦੇ ਰਹੇ ਨੇ ਮੀਟਿੰਗ ਦੇ, ਨਾ ਕੋਈ ਰਿਕਾਰਡ ਦੇ ਰਹੇ ਨੇ, ਅਸੀਂ ਕਿਵੇਂ ਪਾਣੀ ਛੱਡਣ ਦੇ ਦਈਏ।
ਹੂੰ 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 ਹੂੰ
ਲਿਹਾਜ਼ਾ ਉਹਨਾਂ ਨੇ ਕਿਹਾ ਕਿ ਅਸੀਂ ਤੇ ਸੁਪਰੀਮ ਕੋਰਟ ਜਾਣਾ, ਸੁਪਰੀਮ ਕੋਰਟ ਤੱਕ ਅਸਾਂ ਲੜਾਈ ਕਰਨੀ ਆ।
ਜੀ
ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਹਾਈ ਕੋਰਟ, ਕਿਉਂਕਿ ਹਾਈ ਕੋਰਟ ਨੇ ਫੈਸਲਾ ਕੀਤਾ ਸੀ ਇਸ ਪਟੀਸ਼ਨ ਦਾ, ਤੇ ਹਾਈ ਕੋਰਟ ਦੇ ਵਿੱਚ ਹੀ ਦੁਬਾਰਾ ਬੀਬੀਐਮਬੀ ਜਿਹੜਾ ਹੈ ਉਹ ਚਲਾ ਜਾਂਦਾ ਹੈ। ਉਹ ਕਹਿੰਦਾ ਕਿ ਤੁਸੀਂ ਹੁਕਮ ਦਿੱਤਾ ਸੀਗਾ ਤੇ ਤੁਹਾਡੇ ਹੁਕਮ ਦੇ ਪਾਲਣ ਦੇ ਵਿੱਚ ਸਰਕਾਰ ਹੀ ਅੜਿੱਕਾ ਬਣ ਗਈ ਆ। ਬਹਰਹਾਲ ਉਹਨਾਂ ਨੇ ਚੀਫ ਸੈਕਟਰੀ, ਡੀਜੀਪੀ ਤੇ ਮੁੱਖ ਮੰਤਰੀ ਜਿਹੜੇ ਪੰਜਾਬ ਦੇ ਆ, ਇਹਨਾਂ ਸਾਰਿਆਂ ਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਲਜ਼ਾਮਾਂ ਦੇ ਦਾਇਰੇ 'ਚ ਲਿਆਂਦਾ ਹੈ, ਇਹਨਾਂ ਨੂੰ ਪਾਰਟੀ ਬਣਾਉਣ ਦਾ ਇਹਨਾਂ ਨੇ ਤਹੱਈਆ ਕੀਤਾ। ਤਾਂ ਹੁਣ ਇਹ ਜੀ ਦੇਖਣਾ ਹੋਏਗਾ ਕਿ ਬੀਬੀਐਮਬੀ ਦੀ ਸੁਣਵਾਈ ਜਿਹੜੀ ਅੱਜ ਹੋਣੀ ਹੈ ਉਹਦੇ ਚੋਂ ਕੀ ਨਿਕਲਦਾ ਹੈ।
ਜੀ।
ਤਾਂ ਬਹਰਹਾਲ ਵੱਡੀ ਕਾਨੂੰਨੀ ਲੜਾਈ ਜਿਹੜੀ ਹੈ ਇੱਧਰ ਵੀ ਛਿੜੀ ਪਈ ਆ। ਪਾਣੀ ਮੇਰੇ ਖਿਆਲ ਦੇ ਨਾਲ ਛੱਡਣ ਦਾ ਯਤਨ ਤੇ ਭਰਪੂਰ ਹੋਇਆ, ਪਰ ਇਹਨਾਂ ਨੇ ਪਾਣੀ ਛੱਡਣ ਨਹੀਂ ਜੇ ਦਿੱਤਾ।
ਹੂੰ
ਹੁਣ ਦੇਖਣਾ ਹੋਏਗਾ ਕਿ ਅੱਗੇ ਜਾ ਕੇ ਕੀ ਹੁੰਦਾ ਜੀ। ਪਰ ਇਹ ਵੀ ਲੜਾਈ ਜਿਹੜੀ ਗਹਿ ਗੱਚ ਹੋਈ ਪਈ ਆ, ਜਿਸ ਤਰ੍ਹਾਂ ਇੱਕ ਪਾਸੇ ਆਪਾਂ ਜਿਵੇਂ ਕਹੀਏ ਨਾ ਕਿ ਉਹ ਫਿਰ ਨੱਕ ਬਣਾਉਣ ਨੂੰ ਤੇ ਉਹ ਫਿਰ ਹਨਾ ਨੱਕ ਵਢਵਾਉਣ ਨੂੰ ਤੇ ਉਹ ਫਿਰ ਨੱਕ ਕਢਾਉਣ ਨੂੰ, ਤਾਂ ਮਤਲਬ ਕਿ ਇਹੋ ਜਿਹੀ ਹਾਲਤ ਬਣੀ ਪਈ ਆ ਕਿ ਇਸ ਵੇਲੇ ਦੇਸ਼ ਨੂੰ ਯੂਨਿਟੀ ਯੂਨਿਟੀ ਦਿਖਾਉਣ ਦਾ ਕਹਿ ਲਓ ਕਿ ਵੇਲਾ ਹੈ, ਤਾਂ ਉਧਰ ਸਾਡੀਆਂ ਸਟੇਟਾਂ ਜਿਹੜੀਆਂ ਉਹ ਇਸ ਉਲਝਣ ਦੇ ਵਿੱਚ ਉਲਝ ਗਈਆਂ ਬਹੁਤ।
ਹਾਂਜੀ ਹਾਂਜੀ ਜੀ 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 ਜੀ। ਕਣਕ ਦੀ ਖਰੀਦ ਮਿੰਟੂ ਜੀ ਹੋ ਗਈ ਹੈ ਮੁਕੰਮਲ?
ਆਸ਼ੰਦਾ ਜੀ, ਲਗਭਗ ਕਣਕ ਦੀ ਖਰੀਦ ਮੁਕੰਮਲ ਹੈ। ਜਿਹੜਾ ਟੀਚਾ ਸੀਗਾ ਇੱਕ ਸੌ ਚੌਵੀ ਲੱਖ ਮੀਟ੍ਰਿਕ ਟਨ ਦਾ, ਉਹ ਤੇ ਲਗਭਗ ਪੂਰਾ ਹੋ ਗਿਆ ਸ਼ਿੰਦਾ ਜੀ।
ਹੂੰ
ਤਾਂ ਹੁਣ ਕਣਕ ਜਿਹੜੀ ਆ ਥੋੜੀ ਬਹੁਤੀ ਭਾਵੇਂ ਰਹਿ ਗਈ ਹੋਵੇ ਖਰੀਦ ਵਾਲੀ, ਅਲਬੱਤਾ ਹੁਣ ਤੇ ਲਿਫਟਿੰਗ ਹੀ ਆ, ਲਿਫਟਿੰਗ ਅਜੇ ਮੰਡੀਆਂ 'ਚ ਪਈ ਆ। ਤੇ ਜੇ ਹਾਲਾਤ ਇਹ ਤੇਜ਼ੀ ਨਾਲ ਜੰਗ ਵੱਲ ਹੋਰ ਖਿਸਕਦੇ ਆ, ਖਰਾਬ ਹੁੰਦੇ ਆ ਸ਼ਿੰਦਾ ਜੀ, ਤਾਂ ਫੇਰ ਆਪਾਂ ਸਮਝ ਸਕਦੇ ਹਾਂ ਕਿ ਇਹ ਸੀਜ਼ਨ ਜਿਹੜਾ ਉਹ ਲੰਬਾ ਖਿੱਚ ਸਕਦਾ ਹੈ।
ਜੀ ਹੂੰ
ਫਿਲਹਾਲ ਲਿਫਟਿੰਗ ਚੱਲ ਰਹੀ ਆ, ਪਰ ਕੀ ਹੋਏਗਾ ਕਿ ਜੇ ਜੰਗ ਜਾਂ ਲੜਾਈ ਵੱਧਦੀ ਆ ਸ਼ਿੰਦਾ ਜੀ, ਤਾਂ ਉਸ ਸੂਰਤ ਦੇ ਵਿੱਚ ਫਿਰ ਰਾਤ ਨੂੰ ਜਿਹੜੇ ਕੰਮ ਚੱਲਦੇ ਆ ਮੰਡੀਆਂ ਦੇ ਜਾਂ ਜਿੱਥੇ ਸਟੋਰੇਜ ਹੋਣੀ ਆ, ਉੱਥੇ ਦਿੱਕਤ ਆਏ।
ਹੂੰ
ਬਹਰਹਾਲ ਇਹ ਇੱਕ ਵੱਡੀ ਖਬਰ ਆ ਕਿ ਇੱਕ ਸੌ ਚੌਵੀ ਲੱਖ ਮੀਟ੍ਰਿਕ ਟਨ ਦਾ ਟੀਚਾ ਸੀ, ਉਹ ਈਜ਼ੀਲੀ ਜਿਹੜਾ ਹੈ ਪੰਜਾਬ ਗਵਰਨਮੈਂਟ ਨੇ ਕਹਿ ਲਓ ਕਿ ਪੂਰਾ ਕਰ ਲਿਆ, ਸਰ ਕਰ ਲਿਆ ਜੀ।
ਜੀ ਜੀ। ਮਿੰਟੂ ਜੀ, ਕੋਈ ਹੋਰ ਲੇਟੈਸਟ ਜੇਕਰ ਕੋਈ ਖਬਰ ਸਾਹਮਣੇ ਆਈ ਹੈ ਤਾਂ ਜੀ?
ਹਾਂਜੀ, ਇੱਕ ਪੁਲਿਸ ਆਫੀਸਰ ਦੀ ਜਿਹੜੀ ਆਡੀਓ ਵਾਇਰਲ ਹੋਈ ਸੀਗੀ ਸ਼ਿੰਦਾ ਜੀ, ਉਸੇ ਪੁਲਿਸ ਆਫੀਸਰ ਤੇ ਕਹਿ ਲਓ ਕਿ ਇਸ ਵੇਲੇ ਇੱਕ ਔਰਤ ਨੇ ਸ਼ੋਸ਼ਣ, ਬਲੈਕਮੇਲਿੰਗ ਤੇ ਇਸ ਤਰ੍ਹਾਂ ਦੇ ਦੋਸ਼ ਲਾਏ ਨੇ ਉਸੇ ਹੀ ਆਈਪੀਐਸ ਅਫਸਰ ਤੇ ਜਿਹਦੀ ਉਹ ਆਡੀਓ ਦੀ ਚਰਚਾ ਸੀਗੀ।
ਹੂੰ ਹੂੰ
ਤਾਂ ਬਹਰਹਾਲ ਦੇਖਦੇ ਅੱਗੇ ਕੀ ਬਣਦਾ ਸ਼ਿੰਦਾ ਜੀ।
ਜੀ।